ਅੰਮ੍ਰਿਤਸਰ ਪੁਲਿਸ ਨੇ ਇੱਕ ਬਦਮਾਸ਼ ਦਾ ਕੀਤਾ ਐਨਕਾਊਂਟਰ। ਦੱਸ ਦਈਏ ਕਿ ਅੰਮ੍ਰਿਤਸਰ ਦੇ ਵੇਰਕਾ ਬਾਈਪਾਸ ਦੇ ਨਤੀ- ਨਜ਼ਦੀਕ ਇਹ ਐਨਕਾਊਂਟਰ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਪੁਲਿਸ ਦੀ ਅਸਾਲਟ ਖੋਹਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਵੱਲੋਂ ਫਿਰ ਜਵਾਬੀ ਕਾਰਵਾਈ ਦੇ ਵਿੱਚ ਗੋਲੀ ਚਲਾਈ ਗਈ, ਜਿਸ ਦੇ ਕਾਰਨ ਨ- ਨ- ਇੱਕ ਬਦਮਾਸ਼ ਦੀ ਲੱਤ 'ਚ ਜਾ ਕੇ ਗੋਲੀ ਲੱਗੀ ਹੈ। ਤਾਂ ਮੌਕੇ ਦੇ ਉੱਤੇ ਅ, ਪੁਲਿਸ ਕ- ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਵੀ ਪਹੁੰਚੇ ਨੇ, ਤਾਂ ਸਾਰੀ ਸਥਿਤੀ ਦਾ ਜਿਹੜਾ ਉਹਨਾਂ ਵੱਲੋਂ ਜਾਇਜ਼ਾ ਲਿੱਤਾ ਗਿਆ ਆ। ਤਾਂ ਉਸ ਤੋਂ ਬਾਅਦ ਅ, ਪ੍ਰੈਸ ਵਾਰਤਾ ਵੀ ਕੀਤੀ ਗਈ। ਕੀ ਕੁਝ ਕਹਿ ਰਹੇ ਨੇ ਇਸ ਮਾਮਲੇ ਦੇ ਵਿੱਚ ਅੰਮ੍ਰਿਤਸਰ ਸੀਪੀ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ, ਆਓ ਤੁਹਾਨੂੰ ਵੀ ਦੱਸਦੇ ਹਾਂ।
ਐਫ ਆਈ ਆਰ ਨੰਬਰ ਇੱਕ ਸੌ ਅਠਾਰਾਂ ਦਰਜ ਕੀਤੀ ਗਈ ਸੀਗੀ ਥਾਣਾ ਸਦਰ ਦੇ ਵਿੱਚ, ਜਿੱਥੇ ਕਿ ਇੱਕ ਬਿਜ਼ਨਸਮੈਨ ਨੂੰ ਐਕਸਟੋਰਸ਼ਨ ਦੀ ਕਾਲ ਆਈ ਸੀ ਔਰ ਉਹਦੇ 'ਚ ਅਸੀਂ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਸੀ। ਦੋ ਜਿਹੜੇ ਮੇਨ ਸੀਗੇ, ਜਿਹੜੇ ਮੇਨ ਬ੍ਰੇਨ ਬਿਹਾਈਂਡ ਜਾਂ ਜਿਹੜੇ ਮੇਨ ਕਨਸਪੀਰੇਟਰ ਸੀ ਜਾਂ ਅਸਲੀ ਗੈਂਗ ਚਲਾ ਰਹੇ ਸੀਗੇ, ਉਹ ਅ, ਦੋ ਬੰਦੇ ਪਹਿਲਾਂ ਅਰੈਸਟ ਹੋ ਚੁੱਕੇ ਸੀਗੇ ਤੇ ਉਹਦੇ 'ਚ ਇੱਕ ਹੈਪੀ ਸੀਗਾ ਜਿਹੜਾ ਮਾਸਟਰਮਾਈਂਡ ਸੀ ਤੇ ਨਾਲ ਸ- ਅ, ਸਿਮਰਨ, ਇਹ ਦੋ ਬੰਦੇ ਅ, ਫੜੇ ਗਏ ਸੀ ਸਿਵਲ ਲਾਈਨ ਦੇ ਵਿੱਚ। ਉੱਥੇ ਵੀ ਐਕਸਚੇਂਜ ਆਫ ਫਾਇਰ ਹੋਇਆ, ਜਦੋਂ ਉਹਦੇ ਬਾਰੇ ਤੁਹਾਨੂੰ ਬਰੀਫ ਕਰ ਦਿੱਤਾ ਕਿ ਉਹ 'ਚ ਹੈਪੀ ਜਿਹੜਾ ਹਰਪ੍ਰੀਤ ਹੈਪੀ ਹੈ, ਉਹ ਇੰਜਰਡ ਹੋ ਗਿਆ ਸੀਗਾ। ਇਸ ਤੋਂ ਬਾਅਦ ਜਿਹੜੇ ਦੂਜੇ ਦੋ ਬੰਦੇ ਅਮਨਦੀਪ ਤੇ ਸਿਮਰਤਪਾਲ, ਜਿਨ੍ਹਾਂ ਨੇ ਬੋਰਡ ਦੇ ਉੱਤੇ ਜਾ ਕੇ ਬਿਜ਼ਨਸਮੈਨ ਦੇ ਜਿਹੜਾ ਬੋਰਡ ਲੱਗਿਆ ਹੁੰਦਾ, ਅ, ਜਿਹੜੀ ਵੀ ਉੱਥੇ ਕੰਸਟਰਕਸ਼ਨ ਚੱਲ ਰਹੀ ਸੀ, ਉਹਨਾਂ ਤੇ ਫਾਇਰਿੰਗ ਕਰਕੇ ਡਰਾਉਣ ਵਾਸਤੇ, ਪ੍ਰੈਸ਼ਰ ਪਾਉਣ ਵਾਸਤੇ ਕਾਰਵਾਈ ਕੀਤੀ ਸੀ। ਉਹਦੇ ਜਿਹੜੇ ਅਮਨਦੀਪ ਤੇ ਸਿਮਰਤਪਾਲ ਦੇ ਵਿੱਚ ਅਮਨਦੀਪ ਮੇਨ ਸ਼ੂਟਰ ਸੀਗਾ ਤੇ ਇਹਦੇ ਤੋਂ ਇੰਟਰੋਗੇਸ਼ਨ 'ਚ ਗੱਲ ਚੱਲਦੀ ਸੀ ਕਿ ਇਹਨਾਂ ਦਾ ਪਿਸਟਲ ਕਿੱਥੇ ਹੈ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ। ਜਦੋਂ ਪਿਸਟਲ ਬਰਾਮਦ ਅੱਜ ਕੀਤਾ ਤੇ ਇੱਥੇ ਆਪਾਂ ਮੌਕੇ ਤੇ ਖੜੇ ਹਾਂ ਥਾਣੇ ਸਦਰ ਦੇ ਏਰੀਏ 'ਚ, ਤੋ ਇੱਥੇ ਅ, ਇਹਨੂੰ ਇਹਨੇ ਸਾਡਾ ਜਿਹੜਾ ਏਐਸਆਈ ਆ ਉਹਦੇ ਨੌਂ ਐਮਐਮ ਪਿਸਟਲ ਨੂੰ ਹੱਥ ਪਾ ਕੇ ਸਨੈਚ ਕਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਗੁੱਥਮ ਗੁੱਥਾ ਹੋਏ ਆਪਸ 'ਚ, ਕਾਫੀ ਸਟਰਗਲ ਹੋਈ ਔਰ ਉਹ ਉਹਦੇ 'ਚ ਇੱਕ ਅ, ਗੋਲੀ ਚੱਲ ਗਈ ਜਿਹੜੀ ਕਿ ਇਹਦੇ ਲੱਤ ਦੇ ਵਿੱਚ ਲੱਗੀ। ਉਹ 'ਚ ਅਸੀਂ ਕੇਸ ਰਜਿਸਟਰ ਕਰਕੇ ਤੇ ਇਹਨੂੰ ਐਡਮਿਟ ਕਰਾਤਾ। ਇਹ ਸਵੇਰੇ ਸਾਢੇ ਛੇ ਵਜੇ ਦੀ ਗੱਲ ਹੈ। ਤੋ ਇਹਦੇ 'ਚ ਜਿਹੜੇ ਚਾਰੋਂ ਮੁਲਜ਼ਮ ਨੇ ਇਹ ਫੜੇ ਜਾ ਚੁੱਕੇ ਆ। ਪੰਜਵਾਂ ਜਿਹੜਾ ਸੁਖਦੇਵ ਸਿੰਘ ਹੈ, ਉਹ ਸਪੇਨ 'ਚ ਹੈਗਾ, ਉਹ ਅ, ਉਹਨੂੰ ਅਸੀਂ ਨਾਮਜ਼ਦ ਕਰ ਲਿਆ ਔਰ ਉਹਦੇ ਵੀ ਐਲਓਸੀ ਵਗੈਰਾ ਖੁਲ੍ਹਾਈ ਜਾਊਗੀ ਔਰ ਰੈੱਡ ਕਾਰਨਰ ਨੋਟਿਸ ਦੀ ਵੀ ਕਾਰਵਾਈ ਅਸੀਂ ਕਰਾਂਗੇ। ਸੋ ਵੈਸੇ ਹੀ ਜਿਹੜਾ ਇਹ ਸਾਰਾ ਕੇਸ ਟੋਟਲੀ ਸੋਲਵ ਹੋ ਗਿਆ। ਦੋ ਸ਼ੂਟਰ ਜਿਹੜੇ ਆ ਉਹ ਐਡਜੋਇਨਿੰਗ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੇ ਨੇ, ਮਹਿਤਾ ਏਰੀਏ ਦੇ। ਹੈਪੀ ਜਿਹੜਾ ਹਰਪ੍ਰੀਤ ਹੈਪੀ ਹੈ, ਉਹ ਹੈਗਾ ਗੁਰਦਾਸਪੁਰ ਦਾ ਤੇ ਇਹ ਜਿਹੜੇ ਚਾਰਾਂ ਨੇ ਰਲ ਕੇ ਇਹ ਕੰਮ ਕੀਤਾ ਸੀਗਾ। ਤੇ ਇਹਦੇ 'ਚ ਸਾਡੀ ਜਿਹੜੀ ਟੀਮ ਹੈ, ਇਹਨੂੰ ਮੈਂ ਸ਼ਾਬਾਸ਼ ਦਿੰਦਾ ਕਿ ਉਹਨਾਂ ਨੇ ਬਹੁਤ ਅਲਰਟਨੈਸ ਦਿਖਾਈ ਸੈਲਫ ਡਿਫੈਂਸ ਦੇ ਵਿੱਚ ਔਰ ਕਿਤੇ ਪੁਲਿਸ ਪਾਰਟੀ ਦਾ ਨੁਕਸਾਨ ਨਹੀਂ ਹੋਣ
ਇੱਥੇ ਇੱਥੇ ਕੀ ਰਿਕਵਰ ਹੋਇਆ?
ਸੁਖਦੇਵ ਸਿੰਘ ਹੈ, ਉਹਦੇ ਖਿਲਾਫ ਪਹਿਲਾਂ ਕੋਈ ਮਾਮਲਾ ਦਰਜ ਹੈ?
ਨਹੀਂ, ਉਹਦੇ ਖਿਲਾਫ ਨਹੀਂ ਹੈ ਜੀ। ਇੱਥੇ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਪਿਸਟਲ ਹੈ ਜੀ, ਮਾਊਜ਼ਰ, ਕਾਫੀ ਅੱਛੀ ਕੁਆਲਿਟੀ ਦਾ, ਉਹ ਬਰਾਮਦ ਹੋਇਆ ਜਿਹਦੇ ਨਾਲ ਇਹਨਾਂ ਨੇ ਸ਼ੂਟਿੰਗ ਕੀਤੀ ਸੀ ਉਹ ਬੋਰਡ ਦੇ ਉੱਤੇ।
ਕੀ ਇਹਨਾਂ ਸਾਰਿਆਂ ਦੇ ਖਿਲਾਫ ਕੋਈ ਪਹਿਲਾਂ ਹੈ ਜੀ ਕੇਸ?
ਪਹਿਲਾਂ ਤਾਂ ਨਹੀਂ ਹੈ ਕੋਈ।
ਸਾਰਿਆਂ ਦੇ ਜੀ?
ਨਹੀਂ, ਹੈ ਨਹੀਂ।
ਪਹਿਲੀ ਵਾਰ ਹੀ ਫਰੋਤੀ ਦੀ ਮੰਗ ਕੀਤੀ?
ਆਪ ਦੇਖੋ, ਬੰਦੇ ਅੱਜ ਕੱਲ ਕਰਦੇ ਹੀ ਐ ਇਹੋ ਜਿਹੇ ਕੰਮ, ਤੁਹਾਨੂੰ ਪਤਾ ਵੀ ਲਾਲਚ ਚ ਆ ਕੇ ਜੀ।
ਨਹੀਂ, ਕਿਸੇ ਕੋਲ ਪਹਿਲੇ ਫਰੋਤੀ ਲੈ ਚੁੱਕੇ ਨੇ ਜਾਂ?
ਨਹੀਂ, ਅਜੇ ਉਹੋ ਜਿਹੀ ਗੱਲ ਨਹੀਂ ਆਈ, ਅਜੇ ਇੰਟਰੋਗੇਸ਼ਨ ਚੱਲ ਰਹੀ ਹੈ। ਦੋ ਦਿਨ ਬਾਅਦ ਤਾਂ ਇਹਨੇ ਅਜੇ ਪਿਸਟਲ ਦੀ ਗੱਲ ਦੱਸੀ ਹੈ।
ਜੀ।
ਸੋ ਹਾਰਡ ਨਟ ਹੈ ਥੋੜਾ, ਅਸੀਂ ਇਸ ਤੇ ਕੰਮ ਕਰ ਰਹੇ ਹਾਂ।
ਸਰ, ਇਹਨਾਂ ਦਾ ਮੌਜੂਦਾ ਕੰਮ ਕਾਰ ਕੀ ਹੈਗਾ ਜੀ?
ਇਹ ਆਮ ਵਿਹਲੜ ਹੀ ਇਹ ਦੋਨੇ ਜਿਹੜੇ ਹਰਪ੍ਰੀਤ ਤੇ ਹੈਪੀ ਤੇ ਸਿਮਰਨ, ਤੇ ਦੂਜਾ ਜਿਹੜਾ ਹੈ ਉਹ ਛੋਟੀ ਮੋਟੀ ਜੌਬ ਕਰਦਾ ਬਾਉਂਸਰ ਵਗੈਰਾ ਦੀ। ਤੇ ਇਹ ਜਿਹੜਾ ਅਮ, ਦੂਜੇ ਜਿਹੜੇ ਸ਼ੂਟਰ ਨੇ, ਇਹ ਅਹ, ਆਪਣੇ ਪਿੰਡ 'ਚ ਉੱਥੇ ਬਸ ਵਿਹਲੇ ਹੀ ਹੈ ਤਕਰੀਬਨ।
ਤੇ ਕਿਸੇ ਗੈਂਗਸਟਰ ਦਾ ਕਿਸੇ ਗੈਂਗਸਟਰ ਦਾ ਨਾਮ ਯੂਜ਼ ਕਰਦੇ
ਇਹ ਏਜ ਗਰੁੱਪ ਤੀਹ ਦੇ ਆ- ਆਸ-ਪਾਸ ਹੀ ਹੈ।
ਕਿਸੇ ਗੈਂਗਸਟਰ ਦਾ ਨਾਮ ਯੂਜ਼ ਕਰਦੇ ਸੀ?
ਹਾਂ, ਡੋਨੀ ਬਲ ਦਾ ਇਹ ਨਾਮ ਲੈ ਕੇ ਤੇ ਫਰੋਤੀ ਦੀ ਮੰਗ ਕਰ ਰਹੇ ਸੀਗੇ।
ਸਰ, ਕਿੰਨੇ ਦੀ ਇਹਨਾਂ ਨੇ ਮੰਗ ਕੀਤੀ ਜੀ ਫਰੋਤੀ ਦੀ?
ਉਹ ਆਪਾਂ ਨਹੀਂ ਦੱਸ ਸਕਦੇ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਠੀਕ ਹੈ।
Thank.